ਉਹ ਫਰੀਦਕੋਟ ਦੀ ਬਜਾਏ ਇੱਥੇ ਜੈਤੋ 'ਚ ਹੀ ਹੋਣੀ ਹੈ ਔਰ ਢਾਈ ਵਜੇ ਦਾ ਸਮਾਂ ਹੈ। ਮੇਰੇ ਦੋਸਤੋ, ਉਹਦੇ ਲਈ ਅਗਰ ਇਹਦੀ ਕੁਰਬਾਨੀ ਤੋਂ ਬਾਅਦ ਕੋਈ ਕੁਰਬਾਨੀ ਹੋਣੀ ਹੈ ਤਾਂ ਉਹ ਦਾਸ ਨੇ ਦੇਣੀ ਹੈ, ਤੁਸੀਂ ਕਿਸੇ ਨੇ ਨਹੀਂ ਦੇਣੀ। ਪਰ ਮੈਂ ਇਹ ਬੇਨਤੀ ਕਰਦਾ ਭਰਾਵੋ, ਇਹ ਲੜਾਈ ਨੂੰ ਤੁਸੀਂ ਕਿੰਨਾ ਸਮਝਦੇ ਹੋ, ਇਸ ਲਈ ਇਹ ਮਗਰਲੀ ਲਾਈਨ ਆ ਜਿਹੜੀ, ਉਹ ਤੋਰਨੀ ਤੁਹਾਡੀ ਜ਼ਿੰਮੇਵਾਰੀ ਆ। ਕਿੱਡੀ ਕੁ ਲੰਮੀ ਲਾਈਨ ਤੋਰ ਸਕਦੇ ਹੋ ਸ਼ਹੀਦੀਆਂ ਦੇਣ ਵਾਲਿਆਂ ਦੀ। ਅੱਜ ਇੱਥੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੀਟਿੰਗ ਦਾ ਸਮਾਂ ਆਪਾਂ ਇੰਤਜ਼ਾਰ ਕਰਨਾ ਹੈ। ਮੀਟਿੰਗ ਵੇਖ ਲਈਏ ਕੀ ਕਰਦੀ ਹੈ ਮੀਟਿੰਗ ਸਰਕਾਰ ਦੀ। ਉਸ ਤੋਂ ਬਾਅਦ ਫਿਰ ਤੁਸੀਂ ਕਿਸੇ ਨੇ ਨਹੀਂ, ਉਨੱਤੀਆਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮਿੰਨਤ ਕਰਦਾ ਸਾਰੇ ਵੀਰਾਂ ਦੀ, ਜਿਹੜੇ ਤੁਸੀਂ ਇੰਨੇ ਭਾਵੁਕ ਹੋਏ ਹੋ, ਤੁਸੀਂ ਕਿਸੇ ਨੇ ਨਹੀਂ ਇਹ ਕਰਨਾ, ਮੈਂ ਕਰਨਾ ਯਾਰ, ਮੇਰੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਸਾਡੇ ਤੁਸੀਂ ਸਾਡੀ ਫੌਜ ਹੋ, ਤੁਸੀਂ ਸਾਡੇ ਵੀਰ ਹੋ। ਬਿਲਕੁਲ ਨਹੀਂ, ਚਿੰਤਾ ਨਾ ਕਰਿਓ, ਇਹ ਮੁੱਕਣਾ ਨਹੀਂ ਕੰਮ। ਇਹ ਲੜਾਈ ਜਿੱਤਣੀ ਹੈ, ਇਹ ਬਹੁਤ ਵੱਡੀ ਲੜਾਈ ਜਿੱਤਣੀ ਹੈ ਭਰਾਵੋ। ਤੁਹਾਡੇ ਮੋਢਿਆਂ ਤੇ ਬਹੁਤ ਵੱਡਾ ਭਾਰ ਹੈ। ਜਿਵੇਂ ਕਹਿ ਕੇ ਗਏ ਆ ਨਾ ਬੁਲਾਰੇ ਪਹਿਲੇ, ਓਏ ਆਪਾਂ ਇਕੱਲੇ ਇੰਨੇ ਵਾਸਤੇ ਨਹੀਂ ਆਏ। ਆ ਤਾਂ ਸਾਨੂੰ ਤੁਰਿਆ ਜਾਂਦਿਆਂ ਦੇ ਪੈਰ 'ਚ ਰੋੜੀ ਪੈ ਜੇ ਨਾ, ਜੁੱਤੀ 'ਚ ਰੋੜੀ ਪੈ ਜੇ, ਉਹ ਕੱਢਣੀ ਪੈਂਦੀ ਹੈ। ਆ ਜਿਹੜਾ ਤੁਹਾਡੇ ਤੇ ਪਰਚੇ ਦਰਜ ਕੀਤੇ ਆ ਨਾ, ਇਹ ਇੱਕ ਰੋੜੀ ਆ ਤੁਹਾਡੇ ਪੈਰ 'ਚ, ਉਹ ਕੱਢਣੀ ਪੈ ਰਹੀ ਹੈ। ਇਹ ਕੋਈ ਮਸਲਾ ਨਹੀਂ। ਸਾਡਾ ਮਸਲਾ ਕੀ ਹੈ? ਆਪਦੀ ਔਲਾਦ ਬਚਾਉਣਾ ਭਰਾਵੋ, ਆਪਦੇ ਬੱਚੇ ਜਿਉਂਦੇ ਰੱਖਣੇ, ਅਸੀਂ ਉਹਦੇ ਤੇ ਲੜ ਰਹੇ ਹਾਂ। ਆਹ ਸਾਡੀ ਲੜਾਈ ਨਹੀਂ ਸੀ ਜਿਹੜੀ ਸਾਡੇ ਗਲ ਪਾਤੀ ਸਾਡੀ ਸਰਕਾਰ ਨੇ। ਸਾਡੀ ਲੜਾਈ ਉਹ ਆ, ਕੇਂਦਰ ਤੇ ਧਿਆਨ ਉੱਤੇ ਰੱਖਿਓ। ਤੁਸੀਂ ਸਾਰਿਆਂ ਨੇ ਆਪਣੇ ਪੁੱਤ ਪੋਤਰੇ ਜਿਉਂਦੇ ਰੱਖਣੇ ਆ ਭਰਾਵੋ, ਉਹਨਾਂ ਦੀ ਖਾਤਰ ਤਿਆਰ ਹੋਇਓ, ਐਵੇਂ ਨਾ ਭਾਵੁਕ ਹੋ ਜਾਓ। ਇੱਥੇ ਮੇਰੀ ਜ਼ਿੰਮੇਵਾਰੀ ਬਣਦੀ ਹੈ, ਮੈਂ ਨਿਭਾਊਂਗਾ। ਤੁਸੀਂ ਉਹਨਾਂ ਨੂੰ ਜਿਉਂਦੇ ਰੱਖਣ ਦੀ ਖਾਤਰ ਲੜਾਈ ਨੂੰ ਅੱਗੇ ਤੋਰਨਾ, ਐਵੇਂ ਭਾਵੁਕ ਹੋ ਕੇ ਕੋਈ ਸਟੈਪ ਨਹੀਂ ਚੱਕਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। ਮੈਂ ਬੈਠਾ ਹਾਂ, ਮੈਂ ਕਰੂੰਗਾ ਪਹਿਲ ਕਦਮੀ ਜੋ ਬਣਦੀ ਹੈ, ਮੇਰੀ ਡਿਊਟੀ ਮੈਂ ਨਿਭਾਊਂਗਾ। ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ। ਮੇਰੀ ਮਿੰਨਤ ਮੰਨ ਲਿਓ ਇੰਨੀ। ਧੰਨਵਾਦ ਵਾਹਿਗੁਰੂ।